ਨਗਰ ਮਨਿਆਲਾ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਨੌਜਵਾਨ ਵੀਰ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੈਂ ਤੁਹਾਨੂੰ ਸਾਰਿਆਂ ਨੂੰ ਪੁੱਤਰਾਂ ਦੇ ਦਾਨੀ ਦੀ ਬਖਸ਼ੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਗਰ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਭਾਈ ਹਰਪਾਲ ਸਿੰਘ ਜੀ ਖਹਿਰਾ ਸਾਹਿਬ, ਜਿਹੜੇ ਐਡਵੋਕੇਟ ਨੇ ਭਾਈ amritpal singh ਦੇ, ਜਿਨ੍ਹਾਂ ਦੇ ਬੇਟੇ ਇਮਾਨ ਸਿੰਘ ਖਹਿਰਾ ਅੱਜ ਪੂਰੀ ਕਾਗਜ਼ਾਂ ਦੀ ਪੈਰਵਾਈ ਕਰ ਰਹੇ ਨੇ, ਔਰ ਨਾਲ ਸਾਡੇ ਸਤਿਕਾਰਯੋਗ ਵਨਚੜੀ ਸਾਹਿਬ ਅਮਰਜੀਤ ਸਿੰਘ ਜੀ, ਜਿਹੜੇ ਪੱਪਲਪ੍ਰੀਤ ਦੇ ਮਾਮਾ ਜੀ ਨੇ, ਨਾਲ ਗੁਰਵਿੰਦਰ ਸਿੰਘ ਫੌਜੀ, ਸੁਖਚੈਨ ਸਿੰਘ ਲਖਣਾ ਫੌਜੀ ਤੇ ਸਾਡੇ ਸਤਿਕਾਰਯੋਗ ਗਿਆਨੀ ਆਪਣਾ ਬਾਜੇਕੇ ਸਾਹਿਬ ਦੇ ਪਿਤਾ ਜੀ ਤੇ ਨਾਲ ਸਾਡੇ ਪਰਮਜੀਤ ਸਿੰਘ ਜੀ ਅਕਾਲੀ ਤੇ ਰਜਿੰਦਰ ਸਿੰਘ ਜੀ ਤਲਵੰਡੀ ਤੇ ਆਪਣਾ ਸਰਵਣ ਸਿੰਘ ਦਿਆਲਪੁਰਾ। ਇਹਨਾਂ ਦਾ ਮੈਂ ਤਾਂ ਤੁਹਾਨੂੰ ਦੱਸਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਾਰਿਆਂ ਨੇ ਆਪਣੇ ਕੰਮਾਂ ਕਾਰਾਂ ਚੋਂ ਸੰਕੇਤ ਕਰਕੇ ਹਰ ਪਿੰਡ ਦੇ ਵਿੱਚ ਇਸ ਸਾਲ ਜਾਣਾ ਹੈ ਔਰ ਜਾ ਕੇ ਆਪਣੀ ਉਹ ਬੇਨਤੀਆਂ ਕਰਨੀਆਂ ਜਿਨ੍ਹਾਂ ਦੀ ਅੱਜ ਮੁੱਖ ਲੋੜ ਹੈ। ਸਤਿਕਾਰਯੋਗ ਖਾਲਸਾ ਜੀ, 1947 ਤੋਂ ਲੈ ਕੇ ਆਪਾਂ ਝੂਠ ਸੁਣਦੇ ਆ ਰਹੇ ਹਾਂ। ਆਪਾਂ ਝੂਠ ਦੇ ਆਦੀ ਹੋ ਗਏ। ਸਾਡਾ ਉਹਦੇ ਵਿੱਚ ਕਸੂਰ ਕੋਈ ਨਹੀਂ। ਸਾਡੇ ਆਪਣਿਆਂ ਨੇ ਜੋ ਸਾਨੂੰ ਦੇਣਾ ਸੀ ਉਹ ਸਾਨੂੰ ਦਿੱਤਾ ਨਹੀਂ, ਉਹਦੀ ਜਗ੍ਹਾ ਤੇ ਐਜੂਕੇਸ਼ਨ ਖੋਹ ਕੇ ਨਸ਼ਾ ਦੇ ਦਿੱਤਾ ਤੇ ਸਾਨੂੰ ਨਾ ਕੋਈ ਰੁਜ਼ਗਾਰ ਦਿੱਤਾ, ਨਾ ਕੋਈ ਹੈਲਥ ਦਾ ਪ੍ਰਬੰਧ ਕੀਤਾ, ਜਿਹਦਾ ਕਰਕੇ ਭਾਈ amritpal singh ਨੂੰ ਆਪਣਾ ਕਾਰੋਬਾਰ ਛੱਡ ਕੇ ਤੇ ਇਹ ਵਿਗੜੀ ਹੋਈ ਸਵਾਰਨ ਦਾ ਯਤਨ ਕਰਨ ਵਾਸਤੇ ਪੰਜਾਬ ਦੀ ਧਰਤੀ ਤੇ ਆਉਣਾ ਪਿਆ ਤੇ ਆਣ ਕੇ ਨਸ਼ਾ ਬੰਦ ਕਰਾ ਕੇ ਤੇ ਅੰਮ੍ਰਿਤ ਦੀ ਲਹਿਰ ਸ਼ੁਰੂ ਕੀਤੀ। ਤੇ ਉਹ ਜਿਹੜੀ ਲਹਿਰ ਸੀ ਉਹਨੂੰ ਰੋਕਣ ਵਾਸਤੇ ਸਰਕਾਰਾਂ ਨੇ ਆਪਣਾ ਬਹੁਤ ਯਤਨ ਕੀਤਾ, ਨਜਾਇਜ਼ NSA ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਦੀ ਕਾਲੇ ਪਾਣੀ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਸਤਿਕਾਰਯੋਗ ਖਾਲਸਾ ਜੀ, ਸਾਡੀਆਂ ਮਾਵਾਂ ਬੈਠੀਆਂ, ਜਿਹਦਾ ਪੁੱਤ ਸਵੇਰੇ ਗਿਆ ਸ਼ਾਮ ਨੂੰ ਘਰ ਨੂੰ ਨਾ ਆਵੇ, ਉਹਨੂੰ ਬਹੁਤ ਫਿਕਰ ਹੁੰਦੀ ਹੈ। ਪਰ ਅੱਜ amritpal singh ਤੇ ਉਹਦੇ ਸਾਥੀ ਕੋਈ ਵੱਟ ਬੰਨੇ ਦੀ ਲੜਾਈ ਦਾ ਕਰਕੇ ਉਹ ਜੇਲ੍ਹ 'ਚ ਬੈਠੇ, ਉਹ ਕੋਈ ਆਪਣੇ ਨਿੱਜੀ ਕਾਰਨਾਂ ਦਾ ਕਰਕੇ ਉੱਥੇ ਜੇਲ੍ਹ 'ਚ ਨਹੀਂ ਬੈਠੇ, ਉਹ ਕੌਮ ਦੀ ਵਿਗੜੀ ਸਵਾਰਨ ਦਾ ਯਤਨ ਕਰ ਰਹੇ ਸਨ, ਜਿਸ ਤਰੀਕੇ ਨਾਲ ਸਾਨੂੰ ਸਾਰਿਆਂ ਨੂੰ ਕਰਨੇ ਚਾਹੀਦੇ ਸਨ ਤੋਂ ਸਮਾਂ ਪਹਿਲਾਂ ਸਾਡਾ ਹੈ ਕਿ 1947 ਤੋਂ ਲੈ ਗੁਰੂ ਸਾਹਿਬ ਦੇ ਸਤਿਕਾਰ ਲਈ ਆਪਾਂ ਇੱਕ ਮਿੰਟ ਕੱਢ ਲਈਏ। ਤੇ ਜਿਹੜਾ ਇਹ ਅੱਜ ਦਾ ਦਿਨ ਹੈ, ਇੱਥੇ ਆਪਾਂ ਸਿਰ ਜੋੜ ਕੇ ਇਸ ਕਰਕੇ ਬੈਠੇ ਆ ਕਿ ਅਸੀਂ ਕੋਈ ਗਲੀ ਨਾਲੀ ਦੀ ਜਾਂ ਆਟਾ ਦਾਲ ਦੀ ਜਾਂ ਕੋਈ ਪੈਨਸ਼ਨਾਂ ਦੀ ਗੱਲ ਕਰਨੀ।
ਸਾਡਾ ਜੇਹੜਾ ਹੱਕ ਹੈ, ਇਹ ਛੱਡਣਾ ਨਹੀਂ, ਇਸ ਕਰਕੇ ਛੱਡਣਾ ਕਿ ਇਹ ਦੇਸ਼ ਢੰਡੋਰਾ ਪਿੱਟਦਾ ਕਿ ਮੈਂ ਡੈਮੋਕ੍ਰੈਟਿਕ ਦੇਸ਼ ਹਾਂ, ਮੇਰੇ ਕੋਲ ਸਾਰਿਆਂ ਵਾਸਤੇ ਬਰਾਬਰ ਦਾ, ਮੈਂ ਸਾਰਿਆਂ ਨੂੰ ਅਧਿਕਾਰ ਦਿੰਦਾ, ਪਰ ਸਿੱਖਾਂ ਨੂੰ ਅੱਜ ਤੱਕ ਨਹੀਂ ਮਿਲਿਆ, ਬਲਕਿ ਘੱਟ ਗਿਣਤੀਆਂ ਨੂੰ ਨਹੀਂ ਮਿਲਿਆ। ਜਿਸ ਤਰੀਕੇ ਨਾਲ ਸਾਡੇ ਤੇ ਜ਼ੁਲਮ ਹੁੰਦਾ ਹੈ, ਉਸੇ ਤਰੀਕੇ ਨਾਲ ਮੁਸਲਮਾਨ ਕੌਮ ਤੇ ਵੀ ਜ਼ੁਲਮ ਹੁੰਦਾ ਹੈ। ਇੱਥੇ ਬਹੁਤ ਜ਼ਿਆਦਾ ਜਿਹੜਾ ਸਾਨੂੰ ਦਿਖਾਇਆ ਜਾਂਦਾ ਕਿ ਸਾਡਾ ਨਹੁੰ ਮਾਸ ਦਾ ਰਿਸ਼ਤਾ, ਉਹ ਹੈ ਨਹੀਂ। ਹੁਣ ਅਸੀਂ ਸਿੱਖਾਂ ਨੇ ਆਪਣੀ ਸਿਆਸਤ ਸਿਰਜਣੀ ਹੈ। ਜੇ ਅੱਜ ਧੜਿਆਂ ਤੋਂ ਉੱਪਰ ਉੱਠ ਕੇ ਆਪਾਂ ਇਕੱਠੇ ਹੋਏ ਆਂ, ਇਹਦਾ ਮਤਲਬ ਇਹ ਨਹੀਂ ਕਿ ਕੱਲ੍ਹ ਨੂੰ ਅਸੀਂ ਫੇਰ ਆਲੂ ਗੋਭੀ ਬਣ ਜਾਈਏ ਤੇ ਉਹਨਾਂ ਧੜਿਆਂ 'ਚ ਵੰਡੇ ਜਾਈਏ। ਤੁਹਾਡਾ ਧੜਾ ਹੋਣਾ ਚਾਹੀਦਾ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ ਧੜਾ, ਮੀਰੀ ਤੇ ਪੀਰੀ ਦਾ ਸਿਧਾਂਤ। ਜਿਹੜਾ ਵੀ ਬੰਦਾ ਮੀਰੀ ਤੇ ਪੀਰੀ ਦਾ ਸਿਧਾਂਤ ਮੁੱਖ ਰੱਖ ਕੇ ਚੱਲੂਗਾ, ਉਹ ਤੁਹਾਡਾ ਧੜਾ ਹੋਣਾ ਚਾਹੀਦਾ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜੇ ਤੁਸੀਂ ਅੱਜ ਵੀ ਆਪਣੀ ਸਿਆਸਤ ਨਾ ਸਿਰਜੀ, ਤੇ ਫਿਰ ਆਉਣ ਵਾਲੇ ਸਮੇਂ 'ਚ ਸਾਡੇ ਬੱਚਿਆਂ ਨੇ ਸਾਨੂੰ ਪੁੱਛਣਾ ਹੈ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਗਲੀਆਂ ਤੇ ਨਾਲੀਆਂ 'ਚ ਰੋਲਿਆ ਸੀ, ਤੁਸੀਂ ਕਿੱਥੇ ਖੜ੍ਹੇ ਸੀ? ਜਦੋਂ ਅਕਾਲ ਤਖਤ ਸਾਹਿਬ ਢਾਹਿਆ ਗਿਆ, ਤੁਸੀਂ ਕਿਹਨਾਂ ਨਾਲ ਖੜ੍ਹੇ ਸੀ? ਜਦੋਂ ਪ੍ਰਚਾਰ ਕਰਦੇ ਸਿੰਘਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਦੇ ਤਾ, ਤੇ ਤੁਸੀਂ ਕਿੱਥੇ ਖੜ੍ਹੇ ਸੀ? ਇਸ ਕਰਕੇ ਸਾਡੇ ਕੋਲ ਉਸ ਵੇਲੇ ਜਵਾਬ ਨਹੀਂ ਹੋਣਾ। ਹੁਣ ਆਪਣੇ ਕੋਲ ਸਮਾਂ ਹੈ, ਆਪਾਂ ਆਪਣੇ ਸਿੰਘਾਂ ਨੂੰ ਬਾਹਰ ਕਢਾਉਣ ਵਾਸਤੇ ਮਤਦਾਨ ਕਰੀਏ। ਇਹ ਮਤਦਾਨ ਕਰਨ ਨਾਲ ਸਾਡੀ ਪੰਜਾਬ ਦੀ ਵਿਗੜੀ ਦਾ ਜ਼ਰੂਰ ਸੰਵਰ ਜਾਵੇਗੀ। ਮੈਂ ਧੰਨਵਾਦ ਕਰਦਾ, ਇੱਥੇ ਸਾਡੇ ਬਹੁਤ ਸਤਿਕਾਰਯੋਗ ਲੀਡਰ ਸਾਹਿਬ ਆਏ ਆ, ਤੁਸੀਂ ਸਾਰੇ ਜਾਣੇ ਬੈਠੇ ਹੋ। ਮੈਂ ਆਸ ਕਰਦਾ ਕਿ ਮਨਿਆਲੇ ਦੇ ਵਿੱਚ ਕੇਵਲ ਇੱਕ ਬੂਥ ਲੱਗੇ, ਜਿਸ ਤਰੀਕੇ ਨਾਲ ਦੂਜੇ ਪਿੰਡਾਂ ਨੇ ਮਤੇ ਪਾਏ ਆ ਕਿ ਅਸੀਂ ਇਸ ਵਾਰੀ ਵੋਟ ਭਾਈ amritpal singh ਨੂੰ ਬਾਹਰ ਕਢਾਉਣ ਵਾਸਤੇ ਦੇਣੀ ਹੈ। ਸੋ ਉਹਦਾ ਮਤਲਬ ਕਿ ਕੌਮ ਤੇ ਪੰਥ ਜਾਗੀ ਹੈ। ਇਹ ਹੁਣ ਜਿੰਨਾ ਮਰਜ਼ੀ ਆਪਾਂ ਪ੍ਰਚਾਰ ਕਰ ਲਈਏ, ਸਾਡੇ ਰਾਗੀ ਵੀ ਕੀਰਤਨ ਕਰੀ ਜਾਂਦੇ ਆ, ਸਾਡੇ ਕਥਾਵਾਚਕ ਵੀ ਕਥਾ ਕਰੀ ਜਾਂਦੇ ਆ, ਸਾਡੇ ਢਾਡੀ ਵੀ ਢੱਡਾਂ ਵਜਾਉਂਦੇ, ਸਾਰਾ ਕੁਝ ਕਰਦੇ ਆ, ਪਰ ਅਸੀਂ ਨਹੀਂ ਜਾਗੇ। ਅਸੀਂ ਰੋਟੀਆਂ ਕਾਰਨ ਪੂਰੇ ਤਾਲ ਆਪਾਂ ਕਰਦੇ ਰਹੇ ਸਾਰਾ ਕੁਝ ਅੱਜ ਵੀ, ਪਰ ਇਹ ਜਦੋਂ ਜਾਗੇ ਆ, ਖੂਨ ਡੁੱਲ੍ਹਿਆ ਹੈ ਦੀਪ ਸਿੰਘ ਸਿੱਧੂ ਦਾ। ਜਦੋਂ ਦੀਪ ਸਿੰਘ ਸਿੱਧੂ ਦਾ ਖੂਨ ਡੁੱਲ੍ਹਿਆ ਤੇ ਸਾਡੀ ਕੌਮ ਉੱਠੀ ਹੈ। ਤੇ ਉਹ ਇਹ ਗੱਲ ਸੱਚ ਹੈ ਕਿ ਜਦੋਂ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰਕਬੀਆਂ ਨਾ ਖੋਪਰ ਲਹਿ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ। ਭਾਈ ਤਾਰੂ ਸਿੰਘ ਵਰਗੀ ਤਸਵੀਰ ਦੁਨੀਆ ਦੇ ਕਿਸੇ ਕੋਨੇ 'ਚ ਨਹੀਂ ਜੇ ਹੈਗੀ। ਤੇ ਇਹ ਜਿਹੜਾ ਖੂਨ ਡੁੱਲ੍ਹਾ ਹੈ, ਉਹਦੇ ਨਾਲ ਤੁਸੀਂ ਉੱਠੇ ਹੋ, ਜਾਗੇ ਹੋ, ਪਰ ਹੁਣ ਕਿਤੇ ਉਹ ਡੁੱਲ੍ਹੇ ਹੋਏ ਖੂਨ ਦੀ ਲਾਜ ਰੱਖਣੀ ਆਪਾਂ। ਕਿਤੇ ਇਹ ਨਾ ਹੋਵੇ ਕਿ ਆਪਾਂ ਫੇਰ ਜਿਹੜਾ ਦਿੱਲੀ ਤੋਂ ਆਵੇ, ਉਹ ਸਾਨੂੰ ਥੋੜ੍ਹਾ ਜਿਹਾ ਲਾਲਚ ਦੇ ਕੇ ਆਪਣੇ ਮਗਰ ਪਿੱਛੇ ਪਾ ਕੇ ਜਾ ਕੇ 5 ਸਾਲ ਵਾਸਤੇ ਉੱਥੇ ਗਹਿਣੇ ਪਾ ਆਵੇ ਤੇ ਅਸੀਂ ਮੁੜ ਕੇ ਸਾਨੂੰ ਆਪਣੇ ਹੀ ਅੱਖਾਂ ਦੇ ਵਿੱਚ ਨੀਵੀਆਂ ਕਰਨੀਆਂ ਪੈਣ। ਚੜ੍ਹਦੀ ਕਲਾ ਨਾਲ ਸਾਥ ਦਿਓ। ਪਿੰਡ ਦੇ ਵਿੱਚ ਇੱਕ ਬੂਥ ਕਰਕੇ ਜਿਹੜਾ ਵੀ ਕੋਈ ਨਹੀਂ ਮੰਨਦਾ, ਉਹਦੇ ਹੱਥ ਜੋੜ ਕੇ ਉਹਨੂੰ ਪਿਆਰ ਨਾਲ ਕਿ ਭਾਈ, ਤੇਰੀ ਇੱਕ ਵੋਟ ਨਾਲ, ਇੱਕ ਮਤਦਾਨ ਕਰਨਾ, ਜੇ ਕਈ ਮਾਵਾਂ ਦੇ ਪੁੱਤ ਬਾਹਰ ਆ ਜਾਂਦੇ ਆ ਤੇ ਤੇਰਾ ਕੀ ਜਾਂਦਾ ਹੈ? ਸੋ ਇਸ ਕਰਕੇ ਇਹ ਪਿਆਰ ਸਤਿਕਾਰ ਨਾਲ ਆਪਾਂ ਵੱਡੀ, ਇਹ ਮਹਾਂਪੁਰਖਾਂ ਦਾ ਨਗਰ ਹੈ, ਕਿਉਂਕਿ ਮੈਨੂੰ ਪਤਾ ਬਾਬਾ ਜੀ ਦਾ ਫੋਨ ਆਇਆ ਸੀ, ਬਾਬਾ ਗਿਆਨ ਸਿੰਘ ਜੀ, ਸਾਡੇ ਖਹਿਰਾ ਸਾਹਿਬ, ਬਹੁਤ ਹੀ ਸਤਿਕਾਰਯੋਗ ਬਾਬਾ ਗਿਆਨ ਸਿੰਘ ਜੀ, ਜਿਹੜੇ ਰੱਬੀ ਰੂਹ, ਜਿਨ੍ਹਾਂ ਦੇ ਕੋਲ ਅੰਦਰ ਹੀ ਅੰਦਰ ਸੁਖਮਨੀ ਸਾਹਿਬ ਚੱਲਦਾ ਰਹਿੰਦਾ ਹੈ, ਉਹਨਾਂ ਦਾ ਮੈਨੂੰ ਬਰਵਾਲੇ ਤੋਂ ਨਗਰ ਚੋਂ ਫੋਨ ਆਇਆ ਕਿ ਤੁਸੀਂ ਇੱਥੇ ਆਓ, ਮੈਂ ਉਦੋਂ ਨਹੀਂ ਜਾ ਸਕਿਆ। ਸੋ ਬਾਬਾ ਘੋਲਾ ਸਿੰਘ ਜੀ ਵੀ ਸਾਡੇ ਕੋਲ ਕੱਲ੍ਹ ਪਰਸੋਂ ਆਏ ਸਨ ਤੇ ਉਹ ਵੀ ਘਰੋਂ ਦਾਸ ਦੇ ਚਰਨ ਪਾ ਕੇ ਗਏ ਆ। ਔਰ ਇਹ ਮਹਾਂਪੁਰਖਾਂ ਦੇ ਵਿੱਚ ਵੀ ਹੈ ਕਿ ਅਸੀਂ ਆਪਣਾ ਮਤਦਾਨ ਸਹੀ ਜਗ੍ਹਾ ਤੇ ਕਰੀਏ, ਮੀਰੀ ਤੇ ਪੀਰੀ ਨੂੰ ਤਰਜਮਾਨੀ ਕਰੀਏ। ਇੰਨੀਆਂ ਬੇਨਤੀਆਂ ਨਾਲ ਮੈਂ ਤੁਹਾਡਾ ਸਾਰੇ ਨੌਜਵਾਨਾਂ ਦਾ, ਮਾਈਆਂ ਦਾ, ਭੈਣਾਂ ਦਾ, ਨਗਰ ਮੰਡਿਆਲੇ ਦੀ ਸੰਗਤ ਦਾ, ਮੋਹਤਬਰ ਵੀਰਾਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੁਣ ਅੱਗੇ ਵੀ ਪੜਾਅ ਨੇ, ਆਪਾਂ ਉੱਥੇ ਜਾਣਾ ਏ। ਵੇਖੋ, ਆਪਾਂ ਜਾਗਦੀ ਜ਼ਮੀਰ ਵਾਲੇ ਆਂ। ਐਡਵੋਕੇਟ ਹਰਪਾਲ ਸਿੰਘ ਖਾਰਾ ਨੇ, ਸਾਡੇ ਨਾਲ ਪੱਪਲਪ੍ਰੀਤ ਦੇ ਮਾਮਾ ਜੀ ਨੇ, ਪ੍ਰਧਾਨ ਮੰਤਰੀ ਬਾਜੇਕੇ ਦੇ ਬਾਪੂ ਜੀ ਨੇ, ਹਰ ਸਿੰਘ ਸਾਰੇ ਸੰਘਰਸ਼ੀ ਰੂਹਾਂ ਨੇ। ਸੋ ਹਰਪਾਲ ਸਿੰਘ ਖਾਰਾ ਨੂੰ ਬੇਨਤੀ ਹੈ 2 ਕੁ ਮਿੰਟ ਉਹ ਆਪਣੇ ਨਾਲ ਵਿਚਾਰ ਸਾਂਝੇ ਪਾਉਣ,
ਲੇਟ ਹੋ ਜਾਂਗੇ।
2 ਕੁ ਮਿੰਟ ਉਹ ਲਾ ਲੈਣ। ਉਸ ਤੋਂ ਬਾਅਦ ਤੁਹਾਡੇ ਸਾਰਿਆਂ ਤੋਂ ਆਸ ਰੱਖਦੇ ਹਾਂ ਕਿ ਤੁਸੀਂ ਕਾਫਲੇ ਦੇ ਨਾਲ ਚੱਲੋਗੇ। ਆਪਾਂ ਅਗਲੇ ਸ਼ਾਮਾਂ ਤੱਕ ਜਿੰਨੇ ਵੀ ਪੜਾਅ ਨੇ, ਉਹ ਸਾਰਿਆਂ ਨੇ ਸੰਗਤੀ ਰੂਪ 'ਚ ਇਸੇ ਤਰ੍ਹਾਂ ਹਾਜ਼ਰੀ ਭਰਨੀ ਹੈ। ਐਡਵੋਕੇਟ ਹਰਪਾਲ ਸਿੰਘ ਖਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਸਰਦਾਰ ਸਿਮਰਜੀਤ ਸਿੰਘ ਮਾਨ, ਇੱਕ ਐਸਾ ਚਿਹਰਾ, ਸਨ 47 ਤੋਂ ਬਾਅਦ ਹਰ ਕਰੈਕਟਰ ਵਿਕਿਆ, ਹਰ ਕਰੈਕਟਰ ਨੂੰ ਜਿੱਥੇ ਕੋਈ ਲਾਲਚ ਮਿਲਿਆ, ਜਿੱਥੇ ਉਹਨੂੰ ਕੋਈ ਕੁਰਸੀ ਮਿਲੀ, ਉੱਥੇ ਉਹ ਬਦਲ ਗਿਆ। ਇਹ ਬੰਦਾ 75 ਸਾਲ ਦੇ ਅੰਦਰ ਜਿਹਨੇ ਆਪ ਨੂੰ ਦੂਜਿਆਂ ਦੇ ਮਗਰ ਲੱਗ ਕੇ ਵੇਚਿਆ ਨਹੀਂ, ਜਿਹਦੀ ਜ਼ਮੀਰ ਨਹੀਂ ਵਿਕੀ, ਜਿਹੜੀ ਗੱਲ ਤੇ ਖਲੋਤੇ ਨੇ ਉੱਥੇ ਹੀ ਖੜੇ। ਕਿਉਂਕਿ ਹਰ ਲੀਡਰ ਜਿਹੜਾ ਵੀ ਪੰਜਾਬ 'ਚ ਲੀਡਰ ਆਇਆ, ਉਹਨੇ ਪਹਿਲੋਂ ਨਾਅਰਾ ਸਾਡੇ ਨਾਂ ਤੇ ਮਾਰਿਆ, ਪਹਿਲੋਂ ਉਹਨੇ ਸਾਥੋਂ ਵੋਟਾਂ ਲਈਆਂ, ਮੁੜ ਕੇ ਉਹਨੂੰ ਉਹ ਚੋਲੇ ਤੇ ਗਿੱਟੇ ਕੁੱਟੇ ਤੇ ਇਹਨਾਂ ਨੇ ਸਾਨੂੰ, ਪਰ ਅਸੀਂ ਹਮੇਸ਼ਾ ਉਹਨਾਂ ਦੇ ਮਗਰ ਲੱਗੇ ਰਹੇ। ਇਹ ਕਾਂਗਰਸੀ ਹੈ, ਇਹ ਅਕਾਲੀ ਹੈ, ਤੀਜਾ ਆਮ ਆਦਮੀ ਪਾਰਟੀ ਆ ਗਈ, ਪਰ ਪੰਜਾਬ ਦੀ ਇਹ ਕੋਈ ਪਾਰਟੀ ਵੀ ਨਹੀਂ ਸੀ। ਕਾਂਗਰਸ ਨੇ ਹਮੇਸ਼ਾ ਦਿੱਲੀ ਦੇ ਨਾਲ ਰਲ ਕੇ ਕੰਮ ਕੀਤਾ। ਆਮ ਆਦਮੀ ਆਈ, ਆਮ ਆਦਮੀ ਵੀ ਦਿੱਲੀ ਦੇ ਨਾਲ ਰਾਜ ਸਭਾ 'ਚ ਮੈਂਬਰ ਸਾਰੇ ਆਪਦੇ ਭੇਜਤੇ। ਤੀਜੀ ਪਾਰਟੀ ਅਕਾਲੀ ਦਲ, ਜਿਹਦੀ ਸ਼ੁਰੂਆਤ ਪੰਜਾਬ ਤੋਂ ਹੁੰਦੀ ਹੈ, ਪਰ ਅੰਤ ਉਹਦਾ ਜਾ ਕੇ ਉਹ ਵੀ ਦਿੱਲੀ ਦਰਬਾਰ 'ਚ ਹੋ ਗਿਆ ਹੈ। ਸਾਨੂੰ ਇਸ ਵਕਤ ਇਹੋ ਜਿਹੇ ਲੀਡਰ ਚਾਹੀਦੇ ਨੇ ਜਿਹੜੇ ਦਿੱਲੀ ਦੇ ਅੱਖ 'ਚ ਅੱਖ ਪਾ ਕੇ ਗੱਲ ਕਰਨ। ਜਿਵੇਂ ਸਾਊਥ ਦੀਆਂ ਸਟੇਟ ਨੇ, ਅਸੀਂ ਇੰਡੀਅਨ ਗਵਰਨਮੈਂਟ ਨੂੰ ਇਹਨਾਂ ਦੀ ਕੰਟਰੀ ਦਾ ਹਵਾਲਾ ਦੇ ਕੇ ਕਹਿੰਦੇ ਆ ਕਿ ਜਿਵੇਂ ਉਤਲੀਆਂ ਸਟੇਟਾਂ ਨੇ ਚਾਰ ਪੰਜ, ਉੱਥੋਂ ਦੇ ਮੁੱਖ ਮੰਤਰੀ ਅੱਖ 'ਚ ਅੱਖ ਪਾ ਕੇ ਗੱਲ ਕਰਦੇ ਨੇ ਦਿੱਲੀ ਦੇ, ਅੱਜ ਤੱਕ ਉਹਨਾਂ ਨੇ ਸਰੈਂਡਰ ਨਹੀਂ ਕੀਤਾ। ਪਰ ਸਾਡਾ ਪੰਜਾਬ ਦਾ ਕੋਈ ਵੀ ਮੁੱਖ ਮੰਤਰੀ ਹੈ, ਕੋਈ ਐਮਐਲਏ, ਕੋਈ ਕੈਬਨਿਟ ਮਿਨਿਸਟਰ, ਜਦ ਵੀ ਦਿੱਲੀ ਬੋਲੀ ਤਾਂ ਇਹਨਾਂ ਨੇ ਸਿਰ ਝੁਕਾਇਆ। ਜਦੋਂ ਦਿੱਲੀ ਨੇ ਕਿਹਾ ਗੋਲੀ ਚਲਾਉਣੀ, ਇਹਨਾਂ ਨੇ ਗੋਲੀ ਚਲਾਈ। ਦਿੱਲੀ ਨੇ ਕਿਹਾ ਹਰਮੰਦਰ ਸਾਹਿਬ ਤੇ ਹਮਲਾ ਕਰਨਾ, ਇਹਨਾਂ ਨੇ ਕੀਤਾ, ਸਿਰ ਨੀਵੇਂ ਕੀਤੇ। 1984 ਚ ਹਮਲਾ ਹੁੰਦਾ ਹੈ ਤੇ ਚਿੱਟੀ ਪੱਗ ਨੇ ਸਿਰ ਨੀਵਾਂ ਕਰ ਲਿਆ, ਉਹਨਾਂ ਨੇ ਗੋਲੀ ਚਲਾਈ।
ਉਸ ਤੋਂ ਬਾਅਦ 2015 ਆਉਂਦਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਗੋਲੀ ਚੱਲਦੀ ਹੈ। ਦਿੱਲੀ ਵੱਲੋਂ ਹੁਕਮ ਹੁੰਦਾ ਹੈ ਸਰਸੇ ਵਾਲੇ ਬਾਬੇ ਦੀ ਪ੍ਰੋਟੈਕਸ਼ਨ ਕਰਨੀ ਹੈ। ਨੀਲੀ ਪੱਗ ਨੇ ਸਿਰ ਥੱਲੇ ਕਰ ਲਿਆ, ਮੂੰਹ ਨਹੀਂ ਚੁੱਕਿਆ। ਸ਼ੁਭਕਰਨ ਨੂੰ ਗੋਲੀ ਵੱਜਦੀ ਹੈ, ਸ਼ੁਭਕਰਨ ਲੜਕਾ ਮਰਦਾ ਬਾਰਡਰ ਦੇ ਉੱਪਰ। ਪਹਿਲੀ ਵਾਰ ਹੋਇਆ ਹਿੰਦੁਸਤਾਨ ਦੇ ਅੰਦਰ ਇੱਕ ਸਟੇਟ ਦੂਜੀ ਸਟੇਟ ਤੇ ਹਮਲਾ ਕਰਦੀ ਹੈ, ਜਿਵੇਂ 1700 ਜਾਂ 1800 ਚ ਕੁਝ ਹੁੰਦਾ ਹੁੰਦਾ ਸੀ, ਜਦੋਂ ਇੱਕ ਨਵਾਬ ਦੂਜੇ ਨਵਾਬ ਤੇ ਹਮਲਾ ਕਰਦਾ ਸੀ। ਪਹਿਲੀ ਵਾਰ ਹੈ ਜਿਹਨੂੰ 1947 ਜੋ ਆਜ਼ਾਦੀ ਮੰਨਦੇ ਨੇ, ਇੱਕ ਸਟੇਟ ਦੂਜੀ ਸਟੇਟ ਤੇ ਹਮਲਾ ਕਰਦੀ ਹੈ, ਮੁੰਡੇ ਦਾ ਕਤਲ ਹੁੰਦਾ ਹੈ, FIR ਦਰਜ ਹੁੰਦੀ, ਮੁਲਜ਼ਮ ਕੋਈ ਨਹੀਂ। ਕਾਰਨ ਕੀ ਹੈ? ਦਿੱਲੀ ਦੇ ਅੱਗੇ ਇਹਨਾਂ ਦੀ ਪੀਲੀ ਪੱਗ ਨੇ ਸਰੈਂਡਰ ਕਰਤਾ ਹੈ। ਸਾਨੂੰ ਉਹੋ ਜਿਹਾ ਲੀਡਰ ਚਾਹੀਦਾ ਹੈ ਜਿਵੇਂ ਸਰਦਾਰ ਸਿਮਰਜੀਤ ਸਿੰਘ ਮਾਨ, ਹਰਪਾਲ ਸਿੰਘ ਬਲੇਰ, ਜਿਨ੍ਹਾਂ ਦੀ ਮੈਂ ਅੱਗੇ ਬੜੀ ਮੈਂ ਕਹਿੰਦਾ ਕਿ ਬਹੁਤ ਵਧੀਆ ਰੋਲ ਹੈ, ਬੜਾ ਚੰਗਾ ਕੀਤਾ ਇਹਨਾਂ ਨੇ। ਤੇ ਜਿਵੇਂ ਭਾਈ ਅੰਮ੍ਰਿਤਪਾਲ ਹੈ, ਆਪਾਂ ਡਿਬੇਟ ਸੁਣਦੇ ਆਏ ਆ, ਬੰਦੇ 'ਚ ਜੁਰਤ ਹੈ, ਗੱਲ ਕਰਨ ਦੀ ਜੁਰਤ ਹੈ। ਸਾਨੂੰ ਉਹ ਬੰਦੇ ਚਾਹੀਦੇ ਨੇ ਜਿਹੜੇ ਜੁਰਤ ਵਾਲੇ ਹੋਣ। ਸੋ ਮੈਂ ਜ਼ਿਆਦਾ ਲੈਂਥੀ ਨਹੀਂ ਕਰਨਾ ਚਾਹੁੰਦਾ। ਮੇਰੀ ਬੇਨਤੀ ਇੰਨੀ ਹੈ ਕਿ ਅੱਜ ਆਪਣੇ ਕੋਲ ਟਾਈਮ ਹੈ, ਇਸ ਤੋਂ ਅੱਗੇ ਆਪਾਂ ਆਪਦਾ ਪੰਜਾਬ ਖਤਮ ਕਰ ਲਾਂਗੇ। ਇਹੋ ਜਿਹੇ ਬੰਦਿਆਂ ਨੂੰ ਲੈ ਕੇ ਆਈਏ ਤੇ ਸ਼ਾਇਦ ਸਾਡਾ ਪੰਜਾਬ ਸਾਨੂੰ ਵਾਪਸ ਮਿਲ ਜਾਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਦਰਬਾਰ ਤੇ ਕੇ ਘੱਲਣਾ ਜੈਕਾਰਾ ਜਿਹੜਾ ਅੱਜ ਬੁਲਾ ਰਹੇ ਆ।
ਸਤਿ ਸ੍ਰੀ ਅਕਾਲ।